ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਰੋਡੇ ਪਿੰਡ ਦਾ ਗਵੰਡੀ ਪਿੰਡ ਆ। ਲੰਡਿਆਂ ਤੋਂ ਜਦੋਂ ਆਪਾਂ ਸਮਾਲਸਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਾਂਗੇ, ਕੁਝ ਕੁ ਕਦਮਾਂ ਦੀ ਦੂਰੀ ਤੈਅ ਕਰਨ ਤੋਂ ਬਾਅਦ ਬਾਈ ਹੁਣਾਂ ਦੇ ਘਰ ਬਾਹਰ ਛੱਪੜ ਦੇ ਕਿਨਾਰੇ ਦੇ ਉੱਤੇ ਜਾਵਾਂ ਬੈਠੇ ਹੋਏ ਆ ਮਿੱਤਰੋ। ਤੇ ਬਾਈ ਹੁਣਾਂ ਦੇ ਕੋਲੇ ਇੱਕ ਮੱਝ ਵਿਕਾਊ ਆ, ਬਹੁਤ ਚੰਗੀ, ਚੰਗੇ ਰਿਕਾਰਡ ਦੀ ਆ, ਚੰਗੇ ਦੁੱਧ ਦੀ ਮਾਲਕਣ ਆ। ਤੀਜਾ ਸੂਆ ਇਹ ਸੂੰਦੀ ਆ, ਦੋ ਸੂਏ ਮਾਲਕਾਂ ਨੇ ਘਰੇ ਚੋਈ ਹੋਈ ਆ, ਐਨ ਤਸੱਲੀ ਬਖਸ਼ ਮੱਝ ਆ। ਸਾਰੀ ਜਾਣਕਾਰੀ ਲੈਣੇ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਠੀਕ ਠਾਕ?
ਹਾਂਜੀ, ਕਿਰਪਾ ਜੀ ਮਾਲਕ ਦੀ।
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਵੀਰੇ।
ਹਾਂਜੀ, ਨਾਮ ਅੰਮ੍ਰਿਤਪਾਲ ਜੀ।
ਜੀ ਜੀ, ਬਾਪੂ ਦਾ ਨਾਮ ਵੀਰੇ?
ਹਾਂਜੀ, ਪਿੰਡ ਲੰਡੀ, ਜ਼ਿਲ੍ਹਾ ਮੋਗਾ ਜੀ। ਸਾਧੂ ਸਿੰਘ ਜੀ।
ਸਾਧੂ ਸਿੰਘ। ਘਰ ਆਪਣਾ ਆ ਗਿਆ ਛੱਪੜ ਦੀ ਫਿਰਨੀ ਤੇ ਨਾ, ਛੱਪੜ ਤੇ ਸਮਾਲਸਰ ਵਾਲੇ ਰਾਹ ਤੇ।
ਹਾਂਜੀ, ਛੱਪੜ ਦੇ ਸਮਾਲਸਰ ਵਾਲੇ ਰਾਹ ਤੇ ਘਰ ਆ ਜੀ। ਹਾਂਜੀ
ਅੱਛਾ ਵੱਡੇ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ। ਇਹ ਤੀਜਾ ਸੂਆ ਸੂੰਦੀ ਐ ਐਤਕੀ।
ਤੀਜਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਹਾਂਜੀ, ਸੂਣਾ ਜੀ। ਅੱਜ ਤੋਂ ਇਹ ਲੈ ਜੂਗੇ ਇਹ ਦਸ ਦਿਨ ਦੇ ਨੇੜੇ।
ਦਸ ਦਿਨ ਲੈ ਜੂਗੀ।
ਹਾਂਜੀ।
ਅੱਛਾ ਵੱਡੇ ਬਾਈ, ਕਿੰਨਾ ਦੁੱਧ ਚੋਇਆ ਹੋਇਆ ਇਹਦੇ ਪਹਿਲਾਂ ਤੋਂ?
ਇਹਦਾ ਹੀ ਆਪਾਂ ਤੇਰਾਂ ਤੋਂ ਚੌਦਾਂ ਕਿੱਲੋ ਦੁੱਧ ਘਰੇ ਚੋਇਆ ਹੋਇਆ ਜੀ।
ਐ ਠੰਡਾ ਜਿਹੜਾ ਖੁੱਲਾ ਡੁੱਲਾ।
ਹਾਂਜੀ
ਅੱਛਾ, ਲੇਵਾ ਫਿਰ ਮੌਕੇ ਤੇ ਤਿਆਰ ਕਰਦੀ ਆ?
ਹਾਂਜੀ। ਮੈਂ ਲੇਵਾ ਹੁਣ ਤਾਂ ਵੈਸੇ ਤੇਰਾ ਹੈਗਾ ਤਿਆਰੀ, ਕਿਹੜਾ ਮੌਕੇ ਤੇ ਸੂਣ ਲੱਗੀ ਤਿਆਰ ਕਰਦੀ ਹੈ ਜੀ।
ਹੂੰ, ਜਦੋਂ ਟਿਕਾਣੇ ਤੇ ਆ ਜਾਂਦੀ ਹੈ।
ਹਾਂਜੀ, ਵਧੀਆ ਜੀ, ਕੋਈ ਸੀਲ ਸਾਊ ਵਧੀਆ ਕੋਈ।
ਓਕੇ, ਚੋਣ ਚਾਣ ਚੰਗਾ ਲੱਗਾ ਵੀਰੇ?
ਹਾਂਜੀ, ਜਾਂ ਫੁੱਲ ਗਾਰੰਟੀ ਹੈ ਜੀ ਆਪਣੀ।
ਭਾਰ ਪੂਰ ਤਾਂ ਨਹੀਂ ਪਾਉਂਦੀ ਮਾੜਾ? ਠੀਕ ਆ ਵੱਡੇ ਵੀਰੇ। ਅੱਛਾ, ਟੀਕਾ ਇਹ ਤੂੰ ਭਰਾਉਣਾ ਹੁੰਦਾ ਕਿ ਸਾਂਢ ਤੋਂ ਕ੍ਰੋਸ ਕਰਾਈ ਸੀ?
ਨਹੀਂ, ਇਹ ਸਰਕਾਰੀ ਟੀਕਾ ਭਰਿਆ ਜੀ।
ਸਰਕਾਰੀ ਸੀਮਨ ਤੋਂ ਹੀ ਭਰੇ।
ਹਾਂਜੀ
ਠੀਕ ਆ ਬਾਈ। ਅੱਛਾ, ਐਤਕੀ ਤੈਨੂੰ ਕੀ ਮਾਣ ਕਰਦਾ, ਚੋ ਦੇ ਦੂ ਦੁੱਧ ਚੌਦਾਂ ਕਿਲੋ ਖੁੱਲਾ ਡੁੱਲਾ?
ਹਾਂਜੀ, ਚੌਦਾਂ ਤੋਂ ਚਾਹੀਦਾ ਜੀ, ਪਲੱਸ ਉੱਤੇ ਚਾਹੀਦਾ ਜੀ ਦੁੱਧ ਤਾਂ ਜੀ।
ਠੀਕ ਹੈ ਵੀਰੇ।
ਹਾਂਜੀ,
ਅੱਛਾ, ਰੇਟ ਵੱਡੇ ਬਾਈ ਕੀ ਰੱਖਿਆ ਦੇਣ ਲੈਣ ਵਾਲਾ?
ਰੇਟ ਆਪਣਾ ਜੀ ਜਾਇਜ਼ ਹੀ, ਆਪਣਾ ਇੱਕ ਪੰਦਰਾਂ ਰੇਟ ਰੱਖਿਆ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ।
ਹਾਂਜੀ, ਮਾਨ ਤਾਨ ਕਰ ਦਿਆਂਗੇ।
ਮਾਣ ਤਾਨ ਕਰ ਦੇਂਗੇ ਖੁੱਲਾ? ਠੀਕ ਹੈ, ਖੁੱਲਾ ਕਰਦੀ ਮਾੜਾ ਜਿਹਾ।
ਹਾਂਜੀ,
ਤੇ ਨੰਬਰ ਕਿੰਨਾ ਆ ਗਿਆ ਭਰਾ ਆਪਣਾ?
ਨੰਬਰ ਜੀ ਪਚਾਨਵੇਂ ਜ਼ੀਰੋ ਸੌ ਜੀ ਅੱਸੀ ਉਣਾਨਵੇਂ ਜੀ।
ਜੀ ਪਚਾਨਵੇਂ ਜ਼ੀਰੋ ਸੌ ਅੱਸੀ ਉਨਾਨਵੇਂ, ਪਚਾਨਵੇਂ ਜ਼ੀਰੋ ਸੌ ਅੱਸੀ ਉਨਾਨਵੇਂ, ਹੈ ਨਾ?
ਜ਼ੀਰੋ ਸੌ ਅੱਸੀ ਉਣਾਨਵੇਂ ਅੱਸੀ ਉਣਾਨਵੇਂ
ਪਚਾਨਵੇਂ ਜ਼ੀਰੋ ਸੌ ਅੱਸੀ ਉਨਾਨਵੇਂ, ਦਸ ਅੱਖਰ ਬਣ ਗਏ ਮਿੱਤਰੋ ਪੂਰੇ ਟੋਟਲ।
ਅੱਸੀ ਉਣਾਨਵੇਂ।
ਨੰਬਰ ਜਿਹੜਾ ਬਾਈ ਦਾ ਸਕਰੀਨ ਦੇ ਉੱਤੇ ਵੀ ਲਾਦਾ। ਤੋਰੀ ਵੀਰੇ, ਖੋਲੀ ਭਰਾ ਇਹਨੂੰ ਮਾੜਾ ਜਿਹਾ। ਤੀਜਾ ਸੂਆ ਮੈਂਹ ਨੇ ਸੂਣਾ ਵਾ, ਹਫਤੇ ਦੀ ਕੱਚੀ ਆ, ਦਸਾਂ ਦਿਨਾਂ ਦੀ ਹਜੇ ਕਰਮ ਵਾਲੀ ਟੌਰਾਂ ਨਾਲ। ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਡੁੱਲਾ ਜਿਹੜਾ ਇਹਨੇ ਬਈ ਦਿੱਤਾ ਹੋਇਆ। ਤੋਕੜ ਦੇ ਥੱਲੋਂ ਵੀ ਬਾਈ ਹੁਣੇ ਆਂਦੇ ਵੀ ਅਸੀਂ ਅੱਸੀ, ਤੋਕੜ ਦੇ ਥੱਲੋਂ ਵੀ ਬਾਈ ਆਂਦੇ ਵੀ ਨੌ ਦਸ ਕਿਲੋ ਦੁੱਧ ਚੋਂਦੇ ਰਹੇ ਆਂ ਤੇ ਥੱਲੋਂ ਠੰਡਾ ਖੁੱਲਾ ਡੁੱਲਾ। ਥਣ ਲੇਵੇ ਦੀ ਸਾਫ ਸੁਥਰੀ ਆ, ਸਿੰਗਾਂ ਦੀ, ਮੂੰਹ ਮੱਥੇ ਦੀ ਸੋਹਣੀ ਸੁਨੱਖੀ, ਭਾਰੀ ਵਜਨ ਵਾਲੀ ਤੇ ਸੋਹਣੀ ਸੁਨੱਖੀ ਥਣ ਲੇਵੇ। ਵੀਰੇ, ਇਹ ਗੰਢਾਂ ਹੀ ਆ ਜਿਹੜੀਆਂ ਧੌਣ ਤੇ ਪਹਿਲਾਂ ਤੋਂ ਹੀ ਆ?
ਇਹ ਪਹਿਲਾਂ ਤੋਂ ਹੀ ਹੈ ਜੀ, ਇਹ ਵੱਧਦੀਆਂ ਨਹੀਂ ਇਦੋਂ ਹੀ, ਬਸ ਇੱਥੇ ਹੀ ਆ ਜੀ।
ਪਹਿਲਾਂ ਤੋਂ ਹੀ ਆ ਵੀ ਮੇਰਾ ਜਮਾਂਦਰੂ ਹੀ ਆ।
ਹਾਂਜੀ, ਜਮਾਂਦਰੂ ਹੀ।
ਆ ਕੋਈ ਵਾਰੀ ਅਗਲਾ ਆ ਜਾਏ, ਅਗਲਾ ਕਹਿੰਦਾ ਦੱਸਿਆ ਨਹੀਂ ਫਿਰ, ਹਨਾ, ਦੂਰਦਾਰ ਦਾ ਬੰਦਾ।
ਨਹੀਂ ਨਹੀਂ, ਇਹ ਜਮਾਂਦਰੂ ਹੀ ਆਈ।
ਲੇਵਾ ਦਿਖਾ ਦੀ ਦੀਪ ਸਿੰਘ ਇੱਕ ਵਾਰੀ ਫੇਰ ਇਹਦਾ। ਥਣ ਤੁਹਾਨੂੰ ਬੜਾ ਚੰਗਾ, ਚੋਣ ਬੜਾ ਚੰਗਾ ਹੋਊਗਾ ਮੈਂਹ ਨੂੰ, ਹਨਾ? ਚੋਂ ਵਾਰਦੀ ਹੋਣੀ ਰੂਆਂ ਵਾਂਗੂ ਪੋਲੀ ਆ ਬਈ ਫਿਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ। ਪਿੰਡ ਲੰਡੇ, ਸਮਾਲਸਰ ਵਾਲੀ ਸੜਕ ਦੇ ਉੱਤੇ ਛੱਪੜ ਦੇ ਕੋਲੇ ਬਾਈ ਹੁਣਾਂ ਦਾ ਘਰ ਆ। ਜਾਣਕਾਰੀ ਲਈ ਨੰਬਰ ਦਿੱਤਾ ਹੋਇਆ। ਅਗਲੀ ਕਾਰਵਾਈ ਲਈ ਤੁਹਾਡੇ ਹੱਥ ਆ ਨੰਬਰ ਸਕਰੀਨ ਦੇ ਉੱਤੇ। ਪਿੰਡ ਲੰਡੇ, ਜ਼ਿਲ੍ਹਾ ਮੋਗਾ।